ਇੱਕ ਦਿਨ ਆਏ ਸੀ ਸੀਐਮ ਸਾਹਿਬ, ਚੈੱਕ ਵੰਡ ਕੇ ਗਏ ਆ।
ਨਹੀਂ, ਸਾਨੂੰ ਨਹੀਂ ਜੀ ਮਿਲੇ।
ਕੁਛ ਮਿਲਿਆ ਨਹੀਂ?
ਨਹੀਂ ਜੀ, ਉਹ ਆਪਣੇ ਖਾਸ ਖਾਸ ਬੰਦਿਆਂ ਨੂੰ ਚੈੱਕ ਦੇ ਗਏ ਆ।
ਫਸਲ ਆਪਣੀ ਖਰਾਬ ਹੋ ਗਈ ਆ, ਤੁਸੀਂ ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਹੋ।
ਹਾਂਜੀ ਹਾਂਜੀ, ਜਥੇਬੰਦੀ ਦਾ ਜੋ ਹੁਕਮ ਹੈ ਜੀ।
ਕੋਈ ਰਿਸ਼ਤੇਦਾਰੀ ਇੱਥੇ?
ਵੀ ਆਹ ਜ਼ਮੀਨ ਜਿੱਥੇ ਆਪਾਂ ਖੜੇ ਆ ਨਾ, ਇਹ ਝੋਨਾ ਸੀ, ਜੀਰੀ ਜਿਹਨੂੰ ਬੋਲਦੇ ਝੋਨਾ।
ਖੜੇ ਆ, ਹਾਂ, ਦੱਬਿਆ ਗਿਆ, ਹਾਂ,
ਇਹ ਤੁਸੀਂ ਵੇਖ ਲਓ ਵੀ ਝੋਨੇ ਦਾ ਬੂਟਾ ਨਹੀਂ ਦਿਖਣ ਡਿਆ, ਤਿੰਨ ਤਿੰਨ ਫੁੱਟ ਤੇ ਉੱਚਾ ਹੋਊ ਨਾ ਝੋਨਾ, ਉਦੋਂ ਉੱਚੀ ਰੇਤ ਪੈ ਗਈ।
ਉੱਚਾ ਹੋਊਗਾ ਬਿਲਕੁਲ।
ਮੈਨੂੰ ਤਾਂ ਸਰਕਾਰਾਂ ਤੋਂ ਕੋਈ ਆਸ ਨਹੀਂ ਲੱਗਦੀ। ਸਰਕਾਰ ਨੇ ਇੱਕ ਰੁਪਈਆ ਵੀ ਸਾਡੇ ਪਿੰਡ ਨੂੰ ਚੈੱਕ ਨਹੀਂ ਦਿੱਤਾ, ਇੱਕ ਇੱਕ ਰੁਪਈਆ ਵੀ ਨਹੀਂ।
ਅਜੇ ਤੱਕ ਚੱਕ ਨਹੀਂ।
ਸਰਕਾਰਾਂ ਦੀਆਂ ਨੀਤਾਂ ਇੰਨੀਆਂ ਮਾੜੀਆਂ ਹੋ ਚੁੱਕੀਆਂ ਵੀ ਉਹਨਾਂ ਦਾ ਸਾਡੀ ਜ਼ਮੀਨ ਆ ਲੱਖ ਆ। ਇਹ ਅਡਾਨੀਆਂ ਅੰਬਾਨੀਆਂ ਨੂੰ ਜ਼ਮੀਨ ਜਿੱਦਣ ਮਿਲ ਗਈ ਨਾ, ਉਦਣ ਇੱਥੋਂ ਹੜ੍ਹ ਆਉਣੇ ਵੀ ਬੰਦ ਹੋ ਜਾਣੇ ਜੇ, ਸਾਰਾ ਕੁਝ ਹੀ ਹੋ ਜਾਣਾ।
ਹਜੇ ਤੱਕ ਵੀ ਕਈਆਂ ਪਿੰਡਾਂ ਦੇ ਵਿੱਚ ਪ੍ਰੋਪਰ ਨਹੀਂ ਖਾਦ ਬੀਜ ਪਹੁੰਚ ਰਿਹਾ, ਤੇ ਆਪ ਗੱਲ ਕਰਕੇ ਕਿਸੇ ਨੁਮਾਇੰਦੇ ਨਾਲ ਫਿਰ ਤੁਸੀਂ ਪਹੁੰਚਾਓ, ਪੈਸਾ ਕਿਸੇ ਨੂੰ ਨਾ ਦਿਓ, ਖਾਦ ਬੀਜ ਤੇ ਡੀਜ਼ਲ ਦੀ ਸੇਵਾ ਕਰੋ।
ਹਾਂ ਬਿਲਕੁਲ,
ਇਹਨਾਂ ਲੋਕਾਂ ਨੂੰ ਆਪਾਂ ਪੈਰਾਂ ਸਿਰ ਖੜਾ। ਦਰਿਆਓਂ ਪਾਰ ਕਦੀ ਕੋਈ ਡੀਜ਼ਲ ਵਾਲੀ ਗੱਡੀ ਨਹੀਂ ਆਈ।
ਦਰਿਆ
ਇਹ ਅਕਾਲ ਚੈਨਲ Akaal Aid ਦਾ ਧੰਨਵਾਦ ਆ।
ਤੇ ਨਹੀਂ ਨਹੀਂ, ਅਕਾਲ ਚੈਨਲ ਅਦਾਰਾ Akaal Aid ਸਹਿਯੋਗੀ ਬਣੇ ਆ ਇਹਨਾਂ ਲੋਕਾਂ ਦੇ ਅਸੀਂ। ਤੇ ਵੀਰ ਟਰੈਕਟਰ ਲੈ ਕੇ ਪਹੁੰਚੇ ਸੀ ਤੇਲ ਵਾਸਤੇ, ਸੇਵਾ ਅਕਾਲ ਚੈਨਲ ਦੇ ਜ਼ਿੰਮੇ ਲਾ ਦਿੱਤੀ ਗਈ ਸੀ। ਅਸੀਂ ਤੇਲ ਲੈ ਕੇ ਪਹੁੰਚੇ ਆਏ, ਵੀਰ ਜਿਹੜੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਇੱਥੇ। ਸੇਵਾਵਾਂ ਚੱਲ ਰਹੀਆਂ ਵਾ, ਕਿਉਂਕਿ ਇਹ ਸਾਂਝੀਆਂ ਸੇਵਾਵਾਂ ਕਹਿ ਸਕਦੇ ਆ। ਟਰੈਕਟਰ ਕਿਉਂਕਿ ਕਿਸਾਨ ਆਪਣੇ ਪੁੱਤ ਕਹਿੰਦਾ, ਕਹਿੰਦੇ ਕਿ ਪੁੱਤ ਲੈ ਕੇ ਅਸੀਂ ਖੇਤਾਂ 'ਚ ਵੜੇ ਆ। ਇਸ ਟਾਈਮ ਦੇ ਉੱਤੇ ਉਹ ਜਿਹੜੇ ਲੋਕ ਆ, ਜਿਵੇਂ ਜਸਪਾਲ ਵੀਰ ਹੁਣੇ ਸਾਡੇ ਨਾਲ ਗੱਲ ਕਰਕੇ ਗਏ ਸੀ, ਛੋਟੇ ਕਿਸਾਨ ਆ, ਉਹਨਾਂ ਦੀ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ। ਗੁਰਫਤਿਹ ਸਾਂਝ ਕਰਦੇ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਕੀ ਕਹਿਣਾ ਚਾਹੋਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਨੂੰ ਕਿਹੜੇ ਕਿਹੜੇ ਚੀਜ਼ਾਂ ਦੀ ਲੋੜ ਆ?
ਵੇਖੋ ਜੀ, ਇਹਨਾਂ ਨੂੰ ਤੇ ਚੀਜ਼ਾਂ ਜ਼ਿਆਦਾ ਤੇ ਜ਼ਰੂਰਤ, ਜਿਸ ਤਰ੍ਹਾਂ ਆਪਾਂ ਤੁਸੀਂ ਪੈਲੀਆਂ ਪੱਧਰੀਆਂ ਕਰਦੇ ਆ, ਹਾਂ, ਪੈਲੀਆਂ ਪੱਧਰੀਆਂ ਹੋ ਜਾਣ, ਇਹਨਾਂ ਨੂੰ ਖਾਦ ਵੀ ਮਿਲੇ।
ਪੈਲੀਆਂ ਪੱਧਰੀਆਂ, ਹਾਂ, ਹੂੰ ਖਾਦ ਵੀ, ਹਾਂ,
ਹਾਂਜੀ, ਮੁੜ ਕੇ ਜਿਹੜੀ ਕਣਕ ਆਉਣੀ ਉਹ ਤੇ ਦਵਾਈ ਦੂਈ ਮਿਲ ਜੇ।
ਹੂੰ ਹੂੰ
ਹਾਂ, ਤੇ ਫਸਲ ਆਊਗੀ ਤੇ ਫਿਰ ਹੀ ਜ਼ਿਮੀਂਦਾਰ ਖੜਾ ਹੋ, ਫਿਰ ਹੀ ਸਾਹ ਸੌਖਾ ਹੋਊਗਾ।
ਫਿਰ ਸਾਹ ਸੌਖਾ ਹੋ ਜਾਊਗਾ।
ਹਰ ਇੱਕ ਜੋ ਵੀ ਆਪਣੀ ਆਸ ਲਾਉਂਦੇ ਆ, ਫਸਲ ਤੋਂ ਲਾਉਂਦੇ ਆ, ਦਵਾਈਆਂ ਦੀ।
ਖਾਦ ਬੀਜ ਦਵਾਈਆਂ ਦੀ ਹੁਣ ਗਾਂਹ ਜਿਹੜੀ ਲੋੜ ਆ ਇਸ ਟਾਈਮ ਦੇ ਉੱਤੇ।
ਹਾਂਜੀ, ਜ਼ਿਆਦਾ ਜ਼ਿਮੀਂਦਾਰ ਨੂੰ ਇਹੋ ਚੀਜ਼ਾਂ ਦੀ ਲੋੜ ਆ।
ਅੱਛਾ, ਤੁਸੀਂ ਕਿੰਨੇ ਦਿਨ ਤੋਂ ਟਰੈਕਟਰ ਦੀ ਸੇਵਾ ਕਰ ਰਹੇ ਹੋ?
ਅੱਜ ਪਹਿਲੇ ਦਿਨ ਹੀ ਆਏ ਆ, ਅੱਜ ਪਹਿਲੇ ਦਿਨ ਆਏ ਆ।
ਅੱਜ ਪਹਿਲੇ ਦਿਨ ਆਏ ਹੋ। ਕਿੰਨੇ ਦਿਨ ਵਾਸਤੇ ਆਏ ਹੁਣ ਤੁਸੀਂ?
ਜਿੰਨੇ ਦਿਨ ਆਖਣਗੇ ਉਹਨੇ ਦਿਨ ਕਰਾਂਗੇ ਫਿਰ।
ਵਾਹ ਜੀ ਵਾਹ, ਇਸ ਜਜ਼ਬੇ ਨੂੰ ਸਲਾਮ ਆ, ਕਿਉਂਕਿ ਇਹ ਜਜ਼ਬਾ ਪੰਜਾਬ ਦਾ ਜਜ਼ਬਾ ਵਾ।
ਜਿੰਨੇ
ਤੇ ਮੈਂ ਇਹਨਾਂ ਦੀ ਇੱਕ ਕਹਾਣੀ ਤੁਹਾਨੂੰ ਦੱਸ ਦੇਣਾ। ਇਹ ਜਿੰਨੇ ਵੀ ਲੋਕ ਇੱਥੇ ਆਏ ਆ ਨਾ, ਆਪਣੀਆਂ ਪੈਲੀਆਂ ਜਿਹੜੀਆਂ ਸੀ ਉਹ ਬਿਲਕੁਲ ਨੁਕਸਾਨੀਆਂ ਹੋਈਆਂ ਵਾ। ਫਸਲਵਾੜੀ ਆ, ਤੁਹਾਡੀ ਆਪਣੀ ਜ਼ਮੀਨ ਕਿੰਨੀ ਹੈ ਜੀ?
ਆਪਣੀ ਸਾਡੀ ਛੇ ਸੱਤ ਕਿੱਲੇ ਥਾਂ।
ਤੇ ਬਚਾਅ ਹੋਇਆ ਕੁਛ?
ਨਾ ਜੀ, ਬਚਾ ਕਾਹਦਾ ਵੇ, ਪੰਜ ਪੰਜ ਚਾਰ ਚਾਰ ਪੰਜ ਪੰਜ ਕੁਇੰਟਲ ਨਿਕਲੀ ਸਾਰੀ।
ਆਪਣਾ ਕੁਛ ਨਹੀਂ ਬਚਿਆ। ਅੱਛਾ, ਉਹ ਵੀ
ਹਾਂ, ਉਹ ਵੀ ਉਹ ਵੀ ਨਹੀਂ ਮੰਡੀਆਂ ਦੇ ਚੱਜ ਨਾਲ ਲੈਣ ਦੇ, ਡੁੱਬੀ ਆ, ਡੁੱਬ ਗਏ ਆ, ਹਾਂ ਡੁੱਬ ਗਏ ਬਾਹਰ ਡੇਰਿਆਂ ਤੇ।
ਉਹ ਚੁੱਕਣੀ ਨਹੀਂ ਮੰਡੀ ਨੇ, ਆਖਣਾ ਖਰਾਬ ਹੋ ਚੁੱਕਿਆ ਹਨਾ।
ਹਾਂ ਜੀ, ਸਾਰੀ ਖਰਾਬ ਹੋ ਗਈ।
ਅੱਛਾ, ਆਪਣੀ ਸਾਰੀ ਖਰਾਬ ਹੋ ਗਈ ਆ ਤੇ ਆਪ ਤੁਸੀਂ ਸੇਵਾ 'ਚ ਪਹੁੰਚੇ ਹੋਏ ਹੋ।
ਉਹ ਇਹ ਤੇ ਕੁਦਰਤ ਨੇ ਨੇਮ ਬਣਾਇਆ ਨਾ।
ਹਾਂ ਬਿਲਕੁਲ, ਇਹ ਬਾਬੇ ਨਾਨਕ ਦੀ ਸਿੱਖੀ ਦੀ ਗੱਲ ਹੁੰਦੀ ਹੈ।
ਹਾਂ, ਇਹ ਕੁਦਰਤ ਨੇ ਨੇਮ ਬਣਾਇਆ ਸੀ।
ਇਸ ਜਜ਼ਬੇ ਨੂੰ ਸਲਾਮ ਆ, ਧੰਨਵਾਦ ਕਰਦੇ ਆ ਜੀ ਤੁਹਾਡਾ ਵੀ ਜਿਹੜਾ ਇਹਨਾਂ ਵੀਰਾਂ ਦਾ ਸਹਿਯੋਗ ਲੈ ਕੇ ਤੁਸੀਂ ਪਹੁੰਚੇ ਹੋ।
ਹਾਂਜੀ, ਹਾਂ ਹਾਂ ਹਾਂਜੀ।
ਹਾਂ, ਸਾਡੇ ਨਾਲ ਵੀਰ ਹੋਰ ਵੀ ਜੁੜੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਂ ਜੇ ਤੁਹਾਡਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਮੁਖ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕਿਹੜਾ ਪਿੰਡ ਜੇ?
ਮੇਰਾ ਕੱਲੋ ਮਾਲ ਜੀ।
ਕੱਲੋ ਮਾਹਲ।
ਹਾਂਜੀ,
ਤੇ ਕਿੰਨੀ ਜ਼ਮੀਨ ਸੀ ਤੁਹਾਡੇ ਕੋਲ?
ਮੇਰੇ ਕੋਲ ਆਪਣਾ ਅੱਠ ਕਿੱਲੇ ਥਾਂ ਜੀ, ਅਠਾਰਾਂ ਕਿੱਲੇ ਥਾਂ ਠੇਕੇ ਤੇ ਸੀ।
ਹੂੰ ਕੁਛ ਬਚਿਆ?
ਸਾਰਾ ਹੀ ਮਰ ਗਿਆ ਜੀ, ਸਾਰਾ ਮਰ ਗਿਆ।
ਸਾਰਾ ਮਰ ਗਿਆ।
ਇੱਕ ਦਿਨ ਦੋ ਕਿੱਲੇ ਥਾਂ ਵਢਾਇਆ ਸੀ, ਸੱਤ ਕੁਇੰਟਲ ਦੋ ਕਿੱਲਿਆਂ ਚੋਂ ਨਿਕਲਿਆ, ਛੇ ਸੌ ਰੁਪਈਆ ਰੇਟ ਲੱਗਾ।
ਹੂੰ ਛੇ ਸੌ ਰੁਪਈਆ ਰੇਟ ਆ।
ਹਾਂਜੀ, ਸੱਤ ਕੁਇੰਟਲ ਨਿਕਲਿਆ ਦੋ ਕਿੱਲਿਆਂ 'ਚ।
ਹੂੰ ਉਹ ਤੇ ਮੈਂ ਸਭ ਵਢਾਈ ਵੀ ਨਹੀਂ ਪੂਰੀ ਮਿਲੀ ਹੋਣੀ ਤੁਹਾਨੂੰ
ਨਹੀਂ ਨਹੀਂ,
ਸਰਕਾਰ ਵੱਲੋਂ।
ਸਰਕਾਰ ਵੱਲੋਂ ਹਾਲੇ ਤੱਕ ਤਾਂ ਕੁਛ ਨਹੀਂ ਮਿਲਿਆ।
ਇੱਕ ਦਿਨ ਆਏ ਸੀ ਸੀਐਮ ਸਾਹਿਬ, ਚੈੱਕ ਵੰਡ ਕੇ ਗਏ ਆ, ਕੁਛ ਮਿਲਿਆ ਨਹੀਂ?
ਨਹੀਂ, ਸਾਨੂੰ ਨਹੀਂ ਜੀ ਮਿਲਿਆ। ਨਹੀਂ ਜੀ, ਉਹ ਆਪਣੇ ਖਾਸ ਖਾਸ ਬੰਦਿਆਂ ਨੂੰ ਚੈੱਕ ਦੇ ਗਏ ਆ।
ਅੱਛਾ, ਇਹ ਵੀ ਵੇਖਿਆ ਜਾਂਦਾ ਕਿ ਖਾਸ ਕਿਹੜਾ ਤੇ ਆਮ ਕਿਹੜਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹੂੰ ਹੂੰ
ਇਹ ਪਹਿਲਾਂ ਜੀ ਉਹ ਵੀ ਕੋਠੇ ਕਾਠੇ ਤੇ ਦਿੱਤੇ ਆ,
ਹਾਂਜੀ।
ਹੂੰ ਹੂੰ ਅੱਛਾ ਅੱਛਾ, ਜ਼ਮੀਨ ਵਾਸਤੇ ਕੋਈ ਮੁਆਵਜ਼ਾ ਦੀ ਜੋ ਗੱਲਾਂ ਹੋਈਆਂ ਸੀ, ਮੁਆਵਜ਼ਾ ਨਹੀਂ ਮਿਲਿਆ ਤੁਹਾਨੂੰ?
ਪੈਲੀਆਂ ਤਾਂ ਨਹੀਂ ਕੋਈ ਮਿਲਿਆ, ਜ਼ਮੀਨ ਤਾਂ ਨਹੀਂ ਕੋਈ ਮਿਲਿਆ।
ਗਰਦੌਰੀ ਹੋਈ ਆ, ਵੇਖੋ ਹੁਣ ਮਿਲਦਾ ਕਿ ਨਹੀਂ ਮਿਲਦਾ, ਇਹ ਤਾਂ ਬਾਅਦ ਦੀ ਗੱਲ ਆ।
ਹੂੰ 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 ਤੇ ਫਸਲ ਫਿਰ ਸਾਰੀ ਖਰਾਬ ਹੋ ਗਈ ਤੁਹਾਡੀ?
ਖਰਾਬ ਹੋ ਗਈ ਹੈ ਜੀ।
ਅਸਲ ਫਸਲ ਆਪਣੀ ਖਰਾਬ ਹੋ ਗਈ ਆ, ਤੁਸੀਂ ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਹੋ, ਕੋਈ ਰਿਸ਼ਤੇਦਾਰੀ ਇੱਥੇ?
ਹਾਂਜੀ ਹਾਂਜੀ, ਜਥੇਬੰਦੀ ਦਾ ਜੋ ਹੁਕਮ ਹੈ ਜੀ।
ਅੱਛਾ, ਤੁਸੀਂ ਜਥੇਬੰਦਕ ਹੋ ਕੇ ਸਾਰੇ ਤੁਰੇ ਹੋਏ ਹੋ, ਹੈਂ, ਸੇਵਾ ਕਾਰਜ ਤੇ ਚੱਲੇ ਹੋਏ ਹੋ।
ਹਾਂਜੀ ਹਾਂਜੀ।
ਹਾਂ ਬਿਲਕੁਲ, ਮੈਂ ਪਹਿਲਾਂ ਵੀ ਕਿਹਾ ਸੀ ਇਹਨਾਂ ਬਜ਼ੁਰਗਾਂ ਦੇ ਜਜ਼ਬੇ ਨੂੰ ਸਲਾਮ ਆ, ਇਹਨਾਂ ਵੀਰਾਂ ਦੇ ਜਜ਼ਬੇ ਨੂੰ ਸਲਾਮ ਆ, ਕਿਉਂਕਿ ਉਹ ਕਹਿੰਦੇ ਕਿ ਆਪਣੀ ਫਸਲ ਸਾਡੀ ਤਬਾਹ ਹੋ ਚੁੱਕੀ ਆ, ਅਸੀਂ ਫਿਰ ਵੀ ਇਹ ਛੋਟੇ ਕਿਸਾਨ ਆ ਜਿਹੜੇ ਉਹਨਾਂ ਵੀਰਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਪਹੁੰਚੇ ਆ। ਭਾਈ ਸਾਹਿਬ ਇੱਥੇ ਆ ਜਾਓ ਤੁਸੀਂ ਮੇਰੇ ਲਾਗੇ। ਇੱਧਰ ਪਿੱਛੇ ਟਰੈਕਟਰ ਚੱਲ ਰਹੇ ਆ ਤੇ ਇਹ ਵੀਰ, ਇਹ ਬਾਬੇ ਕਿਰਤੀ ਬਾਬੇ ਆਏ, ਇਹ ਆਪਣੇ ਟਰੈਕਟਰ ਸਾਧਨ ਪੁੱਤਾਂ ਨੂੰ ਲੈ ਕੇ, ਕਿਉਂਕਿ ਟਰੈਕਟਰ ਨੂੰ ਕਿਸਾਨ ਪੋਤੀ ਕਹਿੰਦਾ ਵਾ, ਹਨਾ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਰੁੜ ਗਈ ਆ ਤੇ ਆਪਣੇ ਉਹ ਪੁੱਤਾਂ ਨੂੰ ਲੈ ਕੇ ਨਾਲ ਚਾਲੇ ਪਾ ਚੁੱਕੇ ਆ ਤੇ ਉਹਨਾਂ ਛੋਟੇ ਕਿਸਾਨਾਂ ਦਾ ਵੀਰ ਸਹਿਯੋਗ ਦੇ ਰਹੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਟਰੈਕਟਰ ਲੈ ਕੇ ਪਹੁੰਚੇ ਹੋ ਇੱਥੇ?
ਹਾਂਜੀ, ਟਰੈਕਟਰ ਲੈ ਕੇ ਆਏ
ਹੂੰ ਹੂੰ ਤੇ ਕਿੰਨੇ ਦਿਨ ਤੋਂ ਚੱਲ ਰਹੇ ਆ?
ਅਸੀਂ, ਪਹਿਲੇ ਦਿਨ ਹੀ ਆਏ ਅੱਜ।
ਅੱਛਾ,
ਜਿੰਨੇ ਦਿਨ ਵੀ ਸਾਡੇ ਲੱਗਣਗੇ ਨਾ, ਆਪਣੀ ਕਣਕ ਬੀਜ ਕੇ ਅਸੀਂ ਪਹਿਲਾਂ ਇਹ ਸੋਚਿਆ ਹੋਇਆ ਵਾ ਵੀ ਇੱਥੇ ਸੇਵਾ ਚੱਲੂਗੀ ਜਿੰਨਾ ਚਿਰ ਭਰਾਵਾਂ ਦੀਆਂ ਪੈਲੀਆਂ ਪੱਧਰੀਆਂ ਨਹੀਂ ਹੁੰਦੀਆਂ।
ਸੇਵਾ ਹੀ ਚੱਲਣੀ ਹੈ। ਹੂੰ ਹੂੰ ਵਾਹ ਜੀ ਵਾਹ। ਵੈਸੇ ਮੰਜ਼ਰ ਕੀ ਵੇਖ ਰਹੇ ਹੋ ਤੁਸੀਂ? ਚਲੋ ਤੁਹਾਡੇ ਤੇ ਆਪਣੀ ਵੀ ਜ਼ਮੀਨ ਖਰਾਬ ਹੋ ਚੁੱਕੀ, ਤੁਸੀਂ ਦੱਸਿਆ ਸਾਨੂੰ ਕਿ ਇਹ ਇੱਧਰ ਦਾ ਮੰਜ਼ਰ ਤੁਹਾਨੂੰ ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ
ਇੱਧਰ ਦਾ ਮੰਜ਼ਰ ਇਹ ਆ ਵੀ ਆਹ ਜ਼ਮੀਨ ਜਿੱਥੇ ਆਪਾਂ ਖੜੇ ਆ ਨਾ, ਇਹ ਝੋਨਾ ਸੀ, ਜੀਰੀ ਜਿਹਨੂੰ ਬੋਲਦੇ ਝੋਨਾ।
ਖੜੇ ਆ, ਹਾਂ, ਦੱਬਿਆ ਗਿਆ, ਹਾਂ,
ਇਹ ਤੁਸੀਂ ਵੇਖ ਲਓ ਵੀ ਝੋਨੇ ਦਾ ਬੂਟਾ ਨਹੀਂ ਦਿਖਣ ਡਿਆ, ਤਿੰਨ ਤਿੰਨ ਫੁੱਟ ਤੇ ਉੱਚਾ ਹੋਊ ਨਾ ਝੋਨਾ, ਉਦੋਂ ਉੱਚੀ ਰੇਤ ਪੈ ਗਈ ਹੈ।
ਉੱਚਾ ਹੋਊਗਾ ਬਿਲਕੁਲ। ਓ ਹਾਂ
ਤੇ ਇਹਨਾਂ ਦਾ ਅਸੀਂ ਭਰਾਵਾਂ ਦਾ ਜਿੰਨਾ ਵੀ ਸਹਿਯੋਗ ਦੇ ਸਕੇ ਦਾਂਗੇ, ਵੱਧ ਤੋਂ ਵੱਧ ਦਾਂਗੇ।
ਹੂੰ ਹੂੰ ਹੂੰ
ਬਾਕੀ ਜਿਹੜੀ ਤੁਸੀਂ ਸਰਕਾਰਾਂ ਦੀ ਗੱਲ ਕਰਦੇ ਜੇ, ਮੈਨੂੰ ਤਾਂ ਸਰਕਾਰਾਂ ਤੋਂ ਕੋਈ ਆਸ ਨਹੀਂ ਲੱਗਦੀ।
ਹੂੰ
ਚਾਰ ਟੀਮਾਂ ਸਾਡੇ ਪਿੰਡ ਆ ਗਈਆਂ ਜੀ।
ਅੱਛਾ,
ਪਹਿਲਾਂ ਪਟਵਾਰੀ ਆਇਆ ਸਾਡੇ ਹਲਕੇ ਦਾ ਪਟਵਾਰੀ, ਫੇਰ ਇੱਕ ਜੰਡਿਆਲਿਓਂ ਪਟਵਾਰੀ ਦੋ ਆਏ, ਉਹਨਾਂ ਨੇ ਵੀ ਸੌ ਪਰਸੈਂਟ ਖਰਾਬਾ ਲਿਖਿਆ। ਖੇਤੀਬਾੜੀ ਵਾਲੇ ਆਏ, ਉਹਨਾਂ ਨੇ ਵੀ ਸੌ ਪਰਸੈਂਟ ਖਰਾਬਾ ਲਿਖਿਆ। ਫੇਰ ਇੱਕ ਟੀਮ ਇਹਨਾਂ ਨੇ ਕੋਈ ਜੱਜ ਨੇ ਵਕੀਲਾਂ ਦੀ ਘੱਲੀ, ਉਹਨਾਂ ਨੇ ਵੀ ਸੌ ਪਰਸੈਂਟ ਖਰਾਬਾ ਲਿਖਿਆ।
ਹੂੰ
ਸਰਕਾਰ ਨੇ ਇੱਕ ਰੁਪਈਆ ਵੀ ਸਾਡੇ ਪਿੰਡ ਨੂੰ ਚੈੱਕ ਨਹੀਂ ਦਿੱਤਾ, ਇੱਕ ਇੱਕ ਰੁਪਈਆ ਵੀ ਨਹੀਂ, ਕੋਈ ਕਮਰੇ ਦਾ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ।
ਅਜੇ ਤੱਕ ਤੱਕ ਨਹੀਂ। ਹੂੰ ਹੂੰ
ਐਵੇਂ ਉਹ ਕੱਟੀਆਂ ਵੱਛੀਆਂ ਦੇ ਪੈਸੇ ਦੇਈ ਜਾਂਦੀ ਆ।
ਹੂੰ
ਸਰਕਾਰਾਂ ਦੀਆਂ ਨੀਤਾਂ ਇੰਨੀਆਂ ਮਾੜੀਆਂ ਹੋ ਚੁੱਕੀਆਂ ਵੀ ਉਹਨਾਂ ਦਾ ਸਾਡੀ ਜ਼ਮੀਨ ਆ ਲੱਖ ਆ। ਇਹ ਅਡਾਨੀਆਂ ਅੰਬਾਨੀਆਂ ਨੂੰ ਜ਼ਮੀਨ ਜਿੱਦਣ ਮਿਲ ਗਈ ਨਾ, ਉਦਣ ਇੱਥੋਂ ਹੜ੍ਹ ਆਉਣੇ ਵੀ ਬੰਦ ਹੋ ਜਾਣੇ ਜੇ, ਸਾਰਾ ਕੁਝ ਹੀ ਹੋ ਜਾਣਾ।
ਹੂੰ
ਅਸੀਂ ਪੂਰੇ ਇੱਕੇ ਆ ਤੇ ਅਸੀਂ ਲੱਗਦੀ ਚਾਰੇ ਜਿੰਨਾ ਚਿਰ ਜੀਨੇ ਆ ਉਹਨਾਂ ਚਿਰ ਇਹ ਸਰਕਾਰ ਦੀ ਨੀਤ ਪੂਰੀ ਨਹੀਂ ਹੋਣ ਦਿਆਂਗੇ, ਸਫਲ ਨਹੀਂ ਹੋਣ ਦਿਆਂਗੇ ਜਿੰਨਾ ਚਿਰ ਸਾਡੇ 'ਚ ਦਮ ਆ।
ਸਫਲ ਸਫਲ ਨਹੀਂ ਹੋਣ ਦੋਗੇ। ਤੁਹਾਡੇ ਬਾਬੇ ਉਹ ਜਜ਼ਬੇ ਨੂੰ ਸਲਾਮ ਆ, ਕਿਉਂਕਿ ਦਿੱਲੀ ਅੰਦੋਲਨ ਸੀ ਜਿਹੜੇ ਉਹ ਜਿੱਤੇ ਹੀ ਤਾਂ ਗਏ ਸੀ। ਇਹ ਜਜ਼ਬੇ ਨੇ ਦਿੱਲੀ ਅੰਦੋਲਨ ਜਿੱਤਿਆ ਸੀ। ਬੇਸ਼ੱਕ ਖਨੌਰੀ ਉਹ ਸ਼ੰਭੂ ਫਿਰ ਮੋਰਚਾ ਲੱਗਿਆ, ਉਹ ਮੋਰਚੇ ਨੂੰ ਸਰਕਾਰਾਂ ਨੇ ਉਖੇੜ ਦਿੱਤਾ। ਅੱਜ ਫਿਰ ਇਹ ਮੋਰਚਾ ਹੀ ਆ, ਇਹ ਨਵੀਂ ਮੋਰਚੇ ਦੀ ਰੂਪਰੇਖਾ ਵਾ, ਕਿਉਂਕਿ ਮੋਰਚਾ ਤਾਂ ਲੱਗ ਗਿਆ ਕਿ ਇੱਥੇ ਪਾਣੀ ਆਇਆ। ਜਦੋਂ ਪਾਣੀ ਆਇਆ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਨੇ ਇੱਧਰੋਂ ਮੁਹਾਰਾਂ ਮੋੜਨੀਆਂ, ਮੁਹਾਰਾਂ ਤਾਂ ਮੋੜੀਆਂ ਕਿ ਇਹਨਾਂ ਲੋਕਾਂ ਨੂੰ ਸਹਿਯੋਗ ਦੀ ਲੋੜ ਸੀ। ਇੱਥੇ ਟਰਾਲੀਆਂ ਭਰ ਕੇ ਆ ਗਿਆ, ਇੱਥੇ ਚੌਕਰ ਦੀ ਸੇਵਾ ਆ ਗਈ, ਇੱਥੇ ਰਾਸ਼ਨ ਦੀਆਂ ਸੇਵਾਵਾਂ ਆ ਗਈਆਂ। ਅੱਜ ਇਹ ਡੀਜ਼ਲ ਦੀ ਲੋੜ ਪਈ ਆ, ਟਰੈਕਟਰਾਂ ਦੀ ਲੋੜ ਪਈ ਆ, ਤੇ ਖੇਤਾਂ ਦੇ ਵਿੱਚ ਤੁਸੀਂ ਜਸਪਾਲ ਵੀਰ, ਜਸਪਾਲ ਜੀ, ਉਹਨਾਂ ਦੀ ਜ਼ਮੀਨ ਆ, ਹਿੰਦੂ ਵੀਰ ਆ ਉਹ। ਇੱਥੇ ਕੋਈ ਜਾਤ ਪਾਤ ਮਜ਼ਹਬ ਨਹੀਂ ਦੇਖਿਆ ਜਾਂਦਾ। ਨਾਲ ਦੀ ਜ਼ਮੀਨ ਸੀ, ਉਹ ਸਿੱਖ ਵੀਰ ਸੀ, ਉਹ ਜੱਟ ਸਿੱਖ ਪਰਿਵਾਰ ਸੀ। ਜਦੋਂ ਇਸ ਜ਼ਮੀਨ 'ਚ ਖੜੋਤੇ ਸੀ ਤੇ ਪਲਵਿੰਦਰ ਸਿੰਘ ਮਾਹਲ ਵੀਰ ਸਾਡੇ ਨਾਲ ਜੁੜ ਚੁੱਕੇ। ਮਾਹਲ ਸਾਹਿਬ ਥੋੜ੍ਹਾ ਮੇਰੇ ਲਾਗੇ ਆ ਜਾਓ। ਮਾਹਲ ਸਾਹਿਬ ਕਹਿੰਦੇ ਕਿ ਇਹ ਜ਼ਮੀਨ ਜਿਹਦੀ ਆ ਉਹ ਵੀਰ ਜਸਪਾਲ ਆ, ਜਿਹਦੇ ਨਾਲ ਆਪਾਂ ਥੋੜ੍ਹੀ ਦੇਰ ਪਹਿਲਾਂ ਗੱਲਬਾਤ ਕੀਤੀ ਸੀ ਤੇ ਹੁਣੇ ਵੀਰਾਂ ਨੇ ਗੱਲ ਕੀਤੀ ਕਿ ਘੱਟੋ ਘੱਟ ਵੀ ਤਿੰਨ ਤਿੰਨ ਫੁੱਟ ਰੇਤਾ ਵਾ, ਤਿੰਨ ਤੋਂ ਚਾਰ ਚਾਰ ਫੁੱਟ ਰੇਤਾ ਵਾ। ਜਸਪਾਲ ਜੀ ਨਾਲ ਆਪਾਂ ਗੱਲਬਾਤ ਕੀਤੀ ਸੀ, ਹੁਣ ਮਾਹਲ ਸਾਹਿਬ ਸਾਡੇ ਨਾਲ ਆ। ਮਾਹਲ ਸਾਹਿਬ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਹਲ ਸਾਹਿਬ, ਸੰਗਤ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅਸੀਂ ਸੰਗਤ ਸਾਡੀ ਸਹਿਯੋਗੀ ਆ, ਅਸੀਂ ਸਹਿਯੋਗ ਲੈ ਕੇ ਤੁਹਾਡੇ ਕੋਲ ਪਹੁੰਚ ਚੁੱਕੇ ਹਾਂ ਇਸ ਟਾਈਮ।
ਸੰਗਤ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਪੈ ਗਈ ਆ। ਜੇ ਤੁਸੀਂ ਨਹੀਂ ਸਹਿਯੋਗ ਕਰਦੇ, ਕਿਸਾਨ ਕਣਕਾਂ ਨਹੀਂ ਬੀਜ ਸਕਦੇ।
ਵੇਖ ਸਕਦੇ ਹਾਂ ਬਿਲਕੁਲ,
ਇੱਥੋਂ ਦੇ ਦੱਸ ਰਹੇ ਸਾਰੇ ਅੱਗੇ, ਤੁਸੀਂ ਆਪਦੇ ਚੈਨਲ ਰਾਹੀਂ ਵਿਖਾ ਵੀ ਰਹੇ ਜੋ ਵੀ ਆਪ ਇਹ ਹੜ੍ਹਾਂ ਦੇ ਝੰਬੇ ਲੋਕ ਆ, ਸਾਰੀ ਫਸਲ ਖਰਾਬ ਹੋ ਚੁੱਕੀ। ਇਹ ਟਰੈਕਟਰਾਂ ਦੀ ਸੇਵਾ ਕਰ ਸਕਦੇ ਨੇ। ਡੀਜ਼ਲ ਜੇ ਸੰਗਤ ਸਹਿਯੋਗ ਕਰੇ, ਐਨ ਆਰ ਆਈ ਲੋਕ, ਐਨ ਆਰ ਆਈ ਵੀਰ ਸਾਰੇ ਸਹਿਯੋਗ ਕਰਨ ਤੇ ਫੇਰ ਜਾ ਕੇ ਜਿਹੜੀਆਂ ਪੈਲੀਆਂ ਪੱਧਰ ਹੋ ਸਕਦੀ ਹੈ, ਕਣਕ ਬੀਜਣ ਦੇ ਕਾਬਲ ਹੋ ਸਕਦੇ ਨੇ। ਅੱਗੇ ਉਹਨਾਂ ਨੇ ਕਿਹਾ ਵੀ ਸਾਡੀ ਕਣਕ ਬੀਜੀ ਜਾਵੇ ਤੇ ਸਾਨੂੰ ਫੇਰ ਅਸੀਂ ਪੈਰਾਂ ਸਿਰ ਹੋ ਸਕਦੇ ਹਾਂ।
ਹਾਂ ਬਿਲਕੁਲ। ਹੁਣੇ ਮੈਂ ਵੀਰਾਂ ਨਾਲ ਗੱਲ ਕੀਤੀ ਤੇ ਉਹ ਵੀ ਉਹ ਗੱਲ ਕਰਦੇ ਹੋ, ਕਹਿੰਦੇ ਕਿ ਇੱਕ ਬਿਜਾਈ ਜਿਹੜੀ ਹੈ ਸਾਡੀ ਬਿਜਾਈ ਕਰਵਾ ਦਿਓ ਤੇ ਅਸੀਂ ਪੈਰਾਂ ਤੇ ਖੜੇ ਹੋ ਜਾਂਗੇ, ਇਸ ਬਿਜਾਈ
ਬਿਲਕੁਲ ਬਿਲਕੁਲ, ਜੇ ਆਪਾਂ ਬਿਜਾਈ ਕਰਵਾ ਕੇ ਦਿੰਦੇ ਹਾਂ ਤੇ ਫਿਰ ਕਿਸਾਨ ਮਜ਼ਦੂਰ ਪੈਰਾਂ ਸਿਰ ਖੜਾ ਹੁੰਦਾ, ਨਹੀਂ ਤੇ ਝੋਨਿਆਂ ਦੀ ਫਸਲ ਤੇ ਗਈ ਗਈ, ਫਿਰ ਕਣਕ ਦੀ ਵੀ ਜਾਊਗੀ।
ਪੈਰਾਂ ਤੇ ਖੜੇ ਹੋ ਸਕਦਾ। ਹੂੰ ਹੂੰ
ਇੱਥੇ ਡੀ ਆਪਦੇ ਮੈਂ ਵੀ ਇਹ ਮੇਰੇ ਹਿਸਾਬ ਨਾਲ ਸੱਤਰ ਅੱਸੀ ਹਜ਼ਾਰ ਦਾ, ਸੱਠ ਹਜ਼ਾਰ ਦਾ ਡੀਜ਼ਲ ਤੁਸੀਂ ਕੱਲ੍ਹ ਦਾ ਇੱਥੇ ਦੇ ਦਿੱਤਾ ਤੇ ਪੈਲੀ ਉਹ ਦੋ ਢਾਈ ਕਿੱਲੇ ਪੱਧਰੀ ਹੋਈ ਆ।
ਹੂੰ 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 ਨਹੀਂ ਹੋ ਜਾਂਦਾ, ਨਹੀਂ ਹੋ ਸਕਦਾ।
ਆਮ ਕਿਸਾਨ ਕਰ ਸਕਦਾ? ਕਦੀ ਵੀ ਨਹੀਂ ਕਰ ਸਕਦਾ। ਇੰਨਾ ਖਰਚਾ ਦਸ ਦਸ ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ ਕਿੱਲੇ ਦੇ ਡੀਜ਼ਲ ਦਾ ਚੜ੍ਹਨਾ, ਇਹ ਸੰਸਥਾ ਹੀ ਕਰ ਸਕਦੀ ਹੈ, ਐਨ ਆਰ ਆਈ ਵੀਰ ਹੀ ਕਰ ਸਕਦੇ, ਦਾਨੀ ਸੱਜਣ ਹੀ ਕਰ ਸਕਦੇ।
ਹੂੰ
ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਜਿੱਥੇ ਸੇਵਾ ਚੱਲ ਰਹੀ ਜ਼ੀਰੋ ਗਰਾਊਂਡ 'ਤੇ ਪਹੁੰਚ ਕੇ ਵੇਖ ਕੇ ਉੱਥੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਇਹ ਜਿਹੜੇ ਵੀਰ ਆ, ਇਹਨਾਂ ਨੇ ਪ੍ਰਣ ਕੀਤਾ, ਜਿੱਦਾਂ ਦੱਸ ਰਹੇ ਪ੍ਰਧਾਨ ਆਪਣੇ ਕੱਲੋਮਾਲ ਦੇ ਵੀ ਅਸੀਂ ਪ੍ਰਣ ਕੀਤਾ ਵੀ ਇਹਨਾਂ ਦੀਆਂ ਪੈਲੀਆਂ ਪੱਧਰ ਕਰਕੇ ਦੇਵਾਂਗੇ। ਜੇ ਜੇ ਤੁਸੀਂ ਡੀਜ਼ਲ ਦੀ ਸੇਵਾ ਕਰ ਦਿਓ, ਗਰੀਬ ਦੇ ਮੂੰਹ 'ਚ ਪਾਉਣ ਵਾਲੀ ਗੱਲ ਹੈ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਦਾ ਇੱਕ ਪੈਰਾ ਹੋ ਜਾਊਗਾ ਜੀ।
ਮਾਲ ਸਾਹਿਬ, ਇੱਕ ਦਿਨ ਦਾ ਵਾਅਦਾ ਸੀ ਤੁਹਾਡਾ ਤੇ ਅਸੀਂ ਤੀਜੇ ਦਿਨ ਦਾ ਸਫ਼ਰ ਨਾਲ ਤੁਹਾਡਾ ਜਾਰੀ ਕਰਤਾ।
ਹਾਂਜੀ, ਹਾਂ, ਅਕਾਲ ਚੈਨਲ Akaal Aid ਦਾ ਧੰਨਵਾਦ ਕਰਦੇ ਆ।
ਅੱਜ ਦੂਸਰਾ ਵਾ, ਕੱਲ੍ਹ ਨੂੰ ਆਪਣਾ ਤੀਸਰੇ ਦਿਨ ਦਾ ਹੋਊਗਾ ਅਕਾਲ ਚ।
ਇੱਕ ਦਿਨ ਦਾ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਕੋਲ ਹੈ ਨਹੀਂ ਆ, ਡੀਜ਼ਲ ਦੇ ਕੇ ਜਾਓ, ਘਮਰਾ ਪਿੰਡ ਦੇ ਵਿੱਚ ਜਿਹੜਾ ਕੰਮ ਸਾਡਾ ਰੁਕਿਆ, ਤਿੰਨਾਂ ਦਿਨਾਂ ਦਾ ਦੇ ਦਿੱਤਾ। ਫਿਰ ਤੁਹਾਡੇ ਸਹਿਯੋਗ ਨਾਲ ਕਹਿੰਦੇ ਕੱਲ੍ਹ ਤੱਕ ਸਾਡੇ ਕੋਲ ਡੀਜ਼ਲ ਆ।
ਪਰਸੋਂ ਕੋਈ ਵੀਰ ਸੁਣਦਾ ਹੋਵੇ ਤੁਹਾਡੇ ਮਾਧਿਅਮ ਵੀ ਡੀਜ਼ਲ ਪਹੁੰਚਾ ਦੇ, ਇਹਨਾਂ ਲੋਕਾਂ ਦੀ ਆਪਾਂ ਸੇਵਾ ਕਰੇ।
ਟਰੈਕਟਰ ਇਦਾਂ ਚੱਲਦੇ ਰਹਿਣਗੇ।
ਟਰੈਕਟਰ ਇਦਾਂ ਹੀ ਚੱਲ, ਟਰੈਕਟਰ ਇਹਨਾਂ ਵੀ ਵੱਧ ਸਕਦੇ ਨੇ, ਡੀਜ਼ਲ ਹੱਥੋਂ ਟਰੈਕਟਰ ਰੋਕੇ ਨੇ, ਸੇਵਾ ਕਰਨ ਨੂੰ ਬਹੁਤ ਲੋਕ ਤਤਪਰ ਨੇ, ਪਰ ਡੀਜ਼ਲ ਦੀ ਪ੍ਰੋਬਲਮ ਆਉਂਦੀ ਹੈ।
ਹੂੰ ਹੂੰ ਹਾਂ, ਡੀਜ਼ਲ ਵਾਲਾ।
ਜੇ ਡੀਜ਼ਲ ਖੁੱਲ੍ਹਾ ਹੋ ਗਿਆ ਤੇ ਫਿਰ ਵਾਧੂ ਤੇ ਸਾਰਿਆਂ ਦੀ ਪੈਲੀ ਪੱਧਰ ਕਰਕੇ ਉਹਨਾਂ ਨੂੰ ਬੀਜ ਕੇ ਫਿਰ ਲੋਕਾਂ ਦੀਆਂ ਅਸੀਸਾਂ ਲੱਗਣਗੀਆਂ ਜੀ। ਡੀਜ਼ਲ ਦੀ ਸੇਵਾ ਜ਼ਰੂਰ ਕਰੋ ਜਿੱਥੇ ਜਿੱਥੇ ਚੱਲਦਾ। ਫਿਰ ਇਹਨਾਂ ਨੂੰ ਖਾਦ ਬੀਜ ਦੀ ਲੋੜ ਆ, ਗਰਾਊਂਡ ਲੈਵਲ ਤੇ ਵੇਖੋ, ਹਜੇ ਤੱਕ ਵੀ ਕਈਆਂ ਪਿੰਡਾਂ ਦੇ ਵਿੱਚ ਪ੍ਰੋਪਰ ਨਹੀਂ ਖਾਦ ਬੀਜ ਪਹੁੰਚ ਰਿਹਾ, ਤੇ ਆਪ ਗੱਲ ਕਰਕੇ ਕਿਸੇ ਨੇ ਮੈਂ ਨਾ ਫਿਰ ਤੁਸੀਂ ਪਹੁੰਚਾਓ।
ਹਾਂ ਬਿਲਕੁਲ। ਹੂੰ
ਜਦੋਂ ਆਪ
ਨਹੀਂ, ਆ ਜਿਹੜੀ ਲੋਕੇਸ਼ਨ ਤੇ ਖੜੇ ਆ ਮਾਲ ਸਾਹਿਬ, ਸਾਡੇ ਵਾਸਤੇ ਪਹੁੰਚਣਾ ਮੁਸ਼ਕਲ ਸੀ ਵੈਸੇ, ਮੈਂ ਤਾਂ ਬਾਰ-ਬਾਰ ਜ਼ਿਕਰ ਕਰਨ ਡਿਆ। ਇਸ ਜਗ੍ਹਾ ਤੇ ਭਾਈ ਸਾਹਿਬ ਹਾਰੀ ਸਾਈਡ ਨੂੰ ਤਾਂ ਪਤਾ ਨਹੀਂ ਲੱਗਦਾ ਇਸੇ ਆਉਣਾ ਕਿੰਨਾ ਮੁਸ਼ਕਲ ਸੀ, ਫਿਰ ਉਹ ਬੇੜੇ 'ਚ ਬੈਠ ਕੇ ਆਉਣਾ, ਅੱਧੇ ਦਿਨ ਤੋਂ ਬਾਅਦ ਦਾ ਸਮਾਂ ਤੇ ਇੱਥੇ ਪਹੁੰਚਦੇ ਪਹੁੰਚਦੇ ਲੱਗ ਜਾਂਦਾ ਵੈਸੇ।
ਜੀ ਜੀ ਸਾ ਸਾਡਾ ਕੈਂਪ ਲੱਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਬਾਈਪਾਸ ਦੇ ਉੱਤੇ, ਗੱਗੋਮਾਹਲ ਬਾਈਪਾਸ ਜਿਹੜਾ ਨਵਾਂ ਬਾਈਪਾਸ ਖੁੱਲਿਆ ਸੂਪੀਆਂ ਵਾਲੇ ਮੋੜ ਤੇ, ਉੱਥੇ ਉੱਥੇ ਆ ਜੇ ਬੰਦਾ, ਉੱਥੋਂ ਮੁੜ ਕੇ ਲੈ ਜਾਂਦਾ।
ਬਿਲਕੁਲ, ਹਾਂ ਲੈ ਜਾਓਗੇ ਨਾਲ ਤੁਸੀਂ?
ਹਾਂਜੀ, ਉਹਨੂੰ ਇੱਥੇ ਜ਼ੀਰੋ ਲੈਵਲ ਤੇ ਆਣ ਕੇ ਪਹੁੰਚ ਕੇ ਆਪ ਵੇਖ ਕੇ ਉਹ ਬੰਦਾ ਕਰੇ ਵੀ ਵਾਕਈ ਇੱਥੇ ਡੀਜ਼ਲ ਦੀ ਲੋੜ ਹੈ, ਇੱਥੇ ਖਾਦ ਦੀ ਲੋੜ ਹੈ, ਇੱਥੇ ਬੀਜ ਦੀ ਲੋੜ ਹੈ।
ਹਾਂ ਹਾਂ ਬਿਲਕੁਲ।
ਪੈਸਾ ਕਿਸੇ ਨੂੰ ਨਾ ਦਿਓ, ਖਾਦ ਬੀਜ ਤੇ ਡੀਜ਼ਲ ਦੀ ਸੇਵਾ ਕਰੋ, ਇਹਨਾਂ ਲੋਕਾਂ ਨੂੰ ਆਪਾਂ ਪੈਰਾਂ ਸਿਰ ਖੜਾ। ਬਹੁਤ ਤੁਹਾਡਾ ਧੰਨਵਾਦ ਹੈ। ਇੱਕ ਬੰਨੇ ਹੜ੍ਹ ਆਇਆ ਸੀ, ਇੱਕ ਬੰਨੇ ਸੰਗਤ ਦਾ ਹੜ੍ਹ ਆਇਆ, ਪਰ ਹੁਣ ਹੜ੍ਹ ਆਉਣ ਦੀ ਫੇਰ ਲੋੜ ਆ ਸੰਗਤ ਦਾ, ਦੂਜਾ ਨਹੀਂ ਸੰਗਤ ਦਾ, ਸੰਗਤ ਦਾ ਹੜ੍ਹ ਦੀ ਜ਼ਰੂਰਤ ਆ।
ਸੰਗਤ, ਹਾਂ ਸੰਗਤ ਦੇ ਹੜ੍ਹ ਦੀ ਲੋੜ। ਹਾਂ
ਲੋਕ ਬਹੁਤ ਪੰਜਾਸੀ ਪਿੰਡਾਂ ਨੂੰ ਇਹਨੇ ਪ੍ਰਭਾਵਿਤ ਕੀਤਾ। ਸੱਤ ਹਜ਼ਾਰ ਏਕੜ ਤੇ ਆ ਦਰਿਆ ਪਾਰ ਨੂੰ ਜਿੱਥੇ ਆਪਾਂ ਖਲੋਤੇ ਆ, ਏਕੜ ਹਾਂ ਫਸਲ ਜਿਹੜੀ ਜ਼ਮੀਨ ਹੈ ਇਹਨੇ ਪ੍ਰਭਾਵਿਤ ਕੀਤੀ।
ਅੱਛਾ, ਸੱਤ ਹਜ਼ਾਰ ਏਕੜ ਇੱਧਰਲੇ ਪਾਸੇ। ਹਾਂ
ਸੱਤ ਹਜ਼ਾਰ ਏਕੜ ਕਿੱਦਾਂ ਇਹ ਮਤਲਬ ਇਹ ਪੈਰਾਂ ਸਿਰ ਹੋਣਗੇ, ਤੁਹਾਡੇ ਸਹਿਯੋਗ ਤੋਂ ਬਗੈਰ ਨਹੀਂ ਹੋ ਸਕਦੀ।
ਹਾਂ ਬਿਲਕੁਲ। ਹਾਂ, ਅਕਾਲ ਚੈਨਲ ਤੇ ਸਾਡਾ ਤੇਲ ਫੁੱਲ ਪ੍ਰਵਾਨ ਕਰ ਲਿਓ।
ਅਕਾਲ ਚੈਨਲ ਦਾ, Akaal Aid ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਤੇ ਫੇਰ ਕਰਦੇ ਹਾਂ ਵੀ ਅਸੀਂ ਇਹਨਾਂ ਗਰੀਬਾਂ ਦੀ ਬਾਂਹ ਫੜੇ, ਆਪਣੇ ਆਪਣਿਆਂ ਦੀ ਬਾਂਹ ਫੜਦੇ ਹੁੰਦੇ।
ਹਾਂ
ਅੱਜ ਲੋੜ ਆ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ, ਆਪਾਂ ਬਾਂਹ ਵੱਡੇ ਹੋ ਕੇ ਫੜੀਏ। ਤੁਹਾਡਾ ਬਹੁਤ ਧੰਨਵਾਦ, ਤੁਹਾਡੀ ਜਿਹੜੀ ਸੇਵਾ ਉਹ ਸਗਾਰ ਤੇ ਲੱਗੇ। ਆਣ ਕੇ ਵਿਜ਼ਿਟ ਕਰਕੇ ਫੇਰ ਤੁਸੀਂ ਵੇਖੋ ਵੀ ਆਹ ਚੀਜ਼ ਦੀ ਜ਼ਰੂਰਤ ਹੈ, ਆਹ ਚੀਜ਼ ਦੀ ਨਹੀਂ।
ਵੈਸੇ ਮਾਲ ਸਾਹਿਬ ਸਕੂਨ ਵੀ ਤਾਂ ਹੀ ਮਿਲਦਾ, ਵੈਸੇ ਮੈਨੂੰ ਵੀ ਲੱਗਦਾ ਕਿ ਅਸੀਂ ਕਰਦੇ ਵੀ ਇਦਾਂ ਹੀ ਆ ਸੇਵਾ ਭਾਈ ਸਾਹਿਬ, ਅਸੀਂ ਵੀ ਸ਼ੁਰੂ ਤੋਂ ਜਦੋਂ ਸੇਵਾ ਕਾਰਜ ਕਰਦੇ ਆ ਨਾ, ਸਕੂਨ ਵੀ ਇਦਾਂ ਹੀ ਮਿਲਦਾ। ਹੁਣ ਗੱਡੀ ਉਹ ਖਲੋਤੀ ਆ ਸਾਡੇ ਵਾਲੀ, ਤੇਲ ਅਸੀਂ ਇੱਧਰ ਪਾਤਾ ਤੁਹਾਡੇ ਟਰੈਕਟਰਾਂ ਦੇ ਵਿੱਚ, ਤੇ ਸਵੇਰ ਦਾ ਅਸੀਂ ਵੀ ਵਾਹੀ ਜਾਂਦੇ ਆ, ਤੁਸੀਂ ਵੀ ਵਾਹੀ ਜਾਂਦੇ। ਮੈਂ ਵੇਖਿਆ ਸੀ, ਮੈਂ ਅੱਧਾ ਘੰਟਾ ਮਸਾਂ ਟਰੈਕਟਰ ਚਲਾਇਆ ਤੇ ਬੜਾ ਮੁਸ਼ਕਲ ਆ ਵੈਸੇ ਟਰੈਕਟਰ ਚਲਾਉਣਾ ਵੀ ਦਸ ਬਾਰਾਂ ਘੰਟੇ। ਬਾਬਾ ਜੀ ਤੁਸੀਂ ਧੰਨ ਹੋ ਵੈਸੇ ਜਿਹੜਾ ਸਾਰਾ ਸਾਰਾ ਦਿਨ ਚੱਲਦੇ ਰਹਿੰਦੇ ਹੋ, ਹੈ ਕੋਈ ਪਰਵਾਹ ਨਹੀਂ।
ਨਹੀਂ ਸਰ, ਕੋਈ ਗੱਲ ਹੀ ਨਹੀਂ, ਕੋਈ ਪਰਵਾਹ ਨਹੀਂ ਗੀ।
ਮੈਂ ਅੱਧਾ ਘੰਟਾ ਪੌਣਾ ਘੰਟਾ ਜਿਹੜਾ ਚਲਾਇਆ ਸੀ ਨਾ, ਵੱਧ ਤੋਂ ਅੱਧਾ ਘੰਟਾ ਚਲਾਇਆ ਹੋਊਗਾ, ਤੇ ਬੜਾ ਮੁਸ਼ਕਲ ਆ ਕੋਈ ਵੀ ਕਾਰਜ। ਚਲੋ ਤੁਸੀਂ ਕਾਰਜ ਕਰਦੇ ਹੋ ਰੋਜ਼ਾਨਾ ਤੇ ਚਲਾਉਂਦੇ ਹੋ।
ਅਸੀਂ ਤੇ ਵੀਹ ਵੀਹ ਘੰਟੇ ਲਗਾਤਾਰ ਚਲਾ ਦਿੰਦੇ ਆ ਜੀ, ਵੀਹ ਵੀਹ ਘੰਟੇ ਲਗਾਤਾਰ ਵੀ ਚਲਾਇਆ ਟਰੈਕਟਰ।
ਹਾਂ ਬਿਲਕੁਲ ਬਿਲਕੁਲ।
ਰਾਤ ਨੂੰ ਬਾਰਾਂ ਵਜੇ ਬੰਦ ਕਰਨਾ, ਫਿਰ ਚਾਰ ਵਜੇ।
ਸਵੇਰੇ ਚਾਰ ਵਜੇ ਉੱਠ ਕੇ ਫਿਰ ਤੁਰ ਪੈਣਾ।
ਹੂੰ ਹੋਰ ਫਿਰ ਸਾਹਿਬ ਜੀ ਕਿੱਦਾਂ ਹੋ? ਠੀਕ ਹੋ? ਚੜ੍ਹਦੀ ਕਲਾ?
ਸਭ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਾ ਭਾਜੀ ਇੱਥੇ ਆ ਕੇ।
ਕਿਵੇਂ ਅੱਜ ਦੂਜਾ ਦਿਨ ਵਧੀਆ ਲੱਗਾ? ਬੇੜੇ 'ਚ ਬਹਿਣ ਲੱਗਿਆ ਕੀ ਹੋਇਆ ਸੀ? ਇੱਕ ਵਾਰੀ ਤੂੰ ਕਿਹਾ ਸੀ ਯਾਰ ਕਿੱਦਾਂ ਕਰੀਏ ਭਾਜੀ ਵੈਸੇ, ਹੈਂ ਕਿ ਦੋ ਤਿੰਨ ਟਰੈਕਟਰ ਕਹਿੰਦੇ ਹੱਸਦੇ ਸੀ ਨਾ।
ਬੇੜੇ ਤੇ ਬਹਿਣ ਲੱਗਿਆ ਮੈਂ ਡਰ ਗਿਆ ਸੀ, ਜਿਵੇਂ ਭਾਜੀ ਕਹਿਣ ਡੇ ਸੀ ਕਿ ਤੁਹਾਨੂੰ ਪਾਕਿਸਤਾਨ ਸੁੱਟ ਆਉਣਾ ਹੈ, ਤੇ ਹਾਂ ਉਹ ਕਹਿਣ ਡੇ ਸੀ, ਮੈਂ ਕਿਹਾ ਹਾਂਜੀ ਹਾਂਜੀ, ਤੇ ਉੱਤੇ ਡਰ ਵੀ ਲੱਗਣ ਡਿਆ ਸੀ।
ਹਾਂ ਬਿਲਕੁਲ, ਆਪਾਂ ਸਿਰੇ ਦੇ ਉੱਤੇ ਆ ਨਾ। ਹਾਂ, ਇਹ ਤੋਂ ਪਾਰ ਪਾਕਿਸਤਾਨ ਹੈ।
ਤੇ ਦੂਸਰਾ ਇੱਥੇ ਮੈਂ ਸੋਚ ਸੋਚ ਵੀ ਨਹੀਂ ਸਕਦਾ ਕਿ ਇੱਥੇ ਵੀ ਕੋਈ ਦੁਨੀਆ ਵੱਸਦੀ ਪਈ ਆ ਜਿਸ ਹਿਸਾਬ ਨਾਲ ਹਨਾ। ਇੱਥੇ ਜਿੱਥੇ ਖਲੋਤੇ ਆ, ਇੱਥੇ ਵੇਖੋ ਕਿੰਨੀ ਕਿੰਨੀ ਰੇਤ ਹੈਗੀ ਆ, ਤੇ ਜਦ ਕਿ ਚਲੋ ਮਾਨ ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਆ ਕਿ ਚਲੋ ਤੁਸੀਂ ਆਪ ਨਹੀਂ ਆ ਸਕਦੇ ਤੇ ਤੁਸੀਂ ਕਿਸੇ ਆਪਣੇ ਬੰਦੇ ਨੂੰ ਭੇਜ ਦਿਓ ਕਿ ਆ ਕੇ ਤੁਸੀਂ ਵੇਖ ਕੇ ਚੈੱਕ ਕਰਕੇ ਫਿਰ ਤੁਸੀਂ ਅਗਲੇ ਦੀ ਮਦਦ ਕਰੋ ਕਿ ਹਾਂ ਬਈ, ਕਿਉਂਕਿ ਇਸ ਟਾਈਮ ਮਦਦ ਦੀ ਲੋੜ ਹੈਗੀ ਹੈ, ਇਸ ਟਾਈਮ ਇੱਥੇ ਲੋੜ ਹੈਗੀ ਆ।
ਹਾਂ, ਸਹਿਯੋਗ ਕਰੋ,
ਮਾਨ ਸਾਹਿਬ ਇਸ ਚੀਜ਼ ਨੂੰ ਆਲਸ ਨਾ ਕਰੋ ਤੇ ਆ ਕੇ ਜਿੰਨਾ ਹੋ ਸਕਦਾ ਇਹਨਾਂ ਦਾ ਸਹਿਯੋਗ ਕਰੋ। ਤੁਸੀਂ ਨਹੀਂ ਆ ਸਕਦੇ, ਤੁਸੀਂ ਆਪਣੇ ਕੋਈ ਕਰਿੰਦੇ ਨੂੰ ਭੇਜ ਦਿਓ, ਉਹ ਆ ਕੇ ਵੇਖ ਲੈਣ ਆ ਕੇ, ਫਿਰ ਉਸ ਹਿਸਾਬ ਨਾਲ ਕਹਿਣ।
ਹਾਂ ਭੇਜੋ, ਹਾਂ ਐਮ ਐਲ ਏ ਐਮ ਪੀ ਭੇਜੋ ਕੋਈ ਨਾ ਕੋਈ,
ਜਿਵੇਂ ਭਾਈ ਕਹਿਣ ਡੇ ਸੀ ਕਿ ਚੈੱਕ ਇੱਦਾਂ ਇੱਦਾਂ ਵੰਡੇ, ਤੁਸੀਂ ਵੀ ਕਿਹਾ ਕਿ ਭਾਈ ਉਹਨਾਂ ਨੇ ਕਿ ਚੈੱਕ ਵੰਡੇ ਨਹੀਂ, ਕਿ ਇਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਮਿਲਿਆ ਭਾਜੀ।
ਪਰ ਇਹਨਾਂ ਨੂੰ ਕੁਝ ਨਹੀਂ ਮਿਲਿਆ।
ਆ ਕੇ ਭਾਵੇਂ ਚੈੱਕ ਕਰ ਲਓ ਕਿੰਨੇ ਕੀ ਖਾਧਾ, ਉਹਦਾ ਵੀ ਤੁਸੀਂ ਕਾਰਵਾਈ ਪਾਓ, ਹਨਾ।
ਹਾਂ ਬਿਲਕੁਲ,
ਤੇ ਇੱਥੇ ਭਾਜੀ ਤੁਹਾਡੀ ਲੋੜ ਹੈਗੀ ਆ। ਬਾਕੀ ਐਨ ਆਰ ਆਈ ਵੀਰਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਭਾਜੀ ਹਜੇ ਵਾਹਵਾ ਜਿੱਤ ਲਿਆ, ਥੋੜ੍ਹਾ ਰਹਿ ਗਿਆ, ਉਹ ਵੀ ਜਿੱਤ ਕੇ ਵਿਖਾ ਦਿਓ ਇਹਨਾਂ ਨੂੰ।
ਹਾਂ ਮੋਰਚਾ ਜਿੱਤਣਾ ਚਾਹੀਦਾ।
ਕਿਉਂਕਿ ਬਤਾਵਾਂ ਕੀ ਗੱਲ ਆ ਕਿ ਜਿਵੇਂ ਕਹਿਣ ਡੇ ਝੋਨਾ ਥੱਲੇ ਨੱਪਿਆ ਗਿਆ, ਜਿੰਨੀ ਇਹਨਾਂ ਨੇ ਕਿੱਥੋਂ ਪੈਸਾ ਕੀ ਕਿੱਦਾਂ ਕੀਤਾ, ਫੜਿਆ ਪੈਸਾ ਇੱਧਰੋਂ ਉੱਧਰੋਂ ਫੜਿਆ ਤੇ ਉਹ ਵਿਚਾਰੇ ਤੇ ਕਰਜ਼ਾਈ ਹੋ ਗਏ, ਕਿਉਂਕਿ ਇਹ ਤੇ ਨੱਪਿਆ ਗਿਆ ਸਾਰਾ ਥੱਲੇ ਹੈ।
ਨੱਪਿਆ ਗਿਆ ਬਿਲਕੁਲ।
ਹੁਣ ਅੱਗੇ ਫੇਰ ਕਾਰਵਾਈ ਪਾਉਣਗੇ ਨਿਕਲ ਹਾਂ ਬੀਜੀ ਜਾਵੇ ਤੇ ਕਿ ਮਤਲਬ ਉਹਨਾਂ ਵਾਸਤੇ ਇੰਨਾ ਕੁ ਖੜਾ ਕਰ ਦਿਓ, ਉਹਨਾਂ ਦੇ ਪੈਰਾਂ ਤੇ ਖੜਾ ਕਰ ਦਿਓ ਤੁਸੀਂ ਆ ਕੇ, ਕਿਉਂਕਿ ਜ਼ਰੂਰੀ ਆ, ਬਹੁਤ ਜ਼ਰੂਰੀ ਆ, ਆ ਕੇ ਮਦਦ ਕਰੋ ਭਾਜੀ।
ਇੱਕ ਫਸਲ ਕਹਿੰਦੇ ਕਿ ਹੋਰ ਇਹ ਬੀਜੀ ਜਾਵੇ ਸਾਡੀ ਤੇ ਅਸੀਂ ਪੈਰਾਂ ਤੇ ਖਲੋ ਸਕਦੇ ਹਾਂ। ਧੰਨਵਾਦ ਜੀ। ਹੋਰ ਜੀ ਠੀਕ ਹੋ ਤੁਸੀਂ? ਚੜ੍ਹਦੀ ਕਲਾ, ਸਕੂਨ ਮਿਲਿਆ ਜੀ ਸੇਵਾ ਕਰ ਰਹੇ ਹੋ, ਵਧੀਆ ਲੱਗਿਆ।
ਹਾਂਜੀ, ਵਧੀਆ ਲੱਗਾ।
ਨਾਂ ਕੀ ਆ?
ਮੇਰਾ ਨਾਮ ਰਮਨਦੀਪ ਸਿੰਘ।
ਰਮਨਦੀਪ ਸਿੰਘ।
ਹਾਂਜੀ,
ਰਮਨਦੀਪ ਕਿੱਦਾਂ, ਤੁਸੀਂ ਟਰੈਕਟਰ ਵੀ ਚਲਾ ਕੇ ਵੇਖਿਆ ਕਿ ਨਹੀਂ?
ਹਾਂਜੀ।
ਚਲਾ ਕੇ ਵੇਖਿਆ ਪੈਲੀ ਦੇ ਵਿੱਚ?
ਹਾਂਜੀ ਹਾਂਜੀ।
ਧੰਨਵਾਦ ਤੁਹਾਡਾ ਵੀਰਿਓ। ਅਮਰਜੀਤ ਸਿੰਘ ਜੀ ਆ ਜਾਓ, ਨਾਲੇ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਆਪਾਂ ਅੱਗੇ ਨੂੰ ਵੱਧਦੇ ਹਾਂ। ਇਸ ਟਾਈਮ ਦੇ ਉੱਤੇ ਸੇਵਾ ਚੱਲ ਰਹੀ ਆ, ਆਪਣਾ ਸਹਿਯੋਗੀ ਜ਼ਰੂਰ ਬਣਿਓ। ਹਾਂ ਬਿਲਕੁਲ, ਮੈਂ ਮੈਂ ਪਹਿਲਾਂ ਹੀ ਮਾਂ ਸਾਹਿਬ ਮੈਂ ਪਹਿਲਾਂ ਇੱਕ ਜ਼ਿਕਰ ਕਰਦਾ ਹੁੰਨਾ ਕਿ ਇਹ ਨੌਜਵਾਨੀ ਨੇ ਪਾਣੀ ਦੇ ਬੰਨ ਜਿਹੜੇ ਰੋਕ ਦਿੱਤੇ ਸੀ, ਪਾਣੀ ਨੂੰ ਰੋਕ ਦਿੱਤਾ ਕਹਿ ਸਕਦੇ ਹਾਂ ਨਾ, ਇਹ ਵੀ ਬੜੀ ਵੱਡੀ ਗੱਲ ਆ। ਸਾਡੀ ਨੌਜਵਾਨੀ ਨੂੰ ਕੋਸਿਆ ਜਾਂਦਾ ਸੀ ਨਾ।
ਮੈਂ ਇੱਕ ਤੁਹਾਡੀ ਗੱਲ ਕਰ ਆ, ਪ੍ਰਧਾਨ ਆ, ਇਹਦਾ ਮਗਰ ਪੁੱਤਰ ਟਰੈਕਟਰ ਚਲਾਉਣ ਡਿਆ, ਉਹਦੀ ਵੀ ਹਾਂ ਪਿਓ ਪੁੱਤ ਟਰੈਕਟਰ ਚਲਾ ਰਹੇ ਨੇ, ਆਪਣਾ ਟਰੈਕਟਰ ਲਿਆ।
ਅੱਛਾ ਦੋਵੇਂ ਆ, ਹਾਂ ਬਿਲਕੁਲ, ਵਾਹ ਜੀ ਵਾਹ,
ਇਹਨਾਂ ਦੀ ਵੀ ਫਸਲ ਸੌ ਪਰਸੈਂਟ ਬਰਬਾਦ ਹੋਈ।
ਬਿਲਕੁਲ। ਜਜ਼ਬੇ ਨੂੰ ਸਲਾਮ ਆ ਮਾਲ ਸਾਹਿਬ, ਇਹਨਾਂ ਵੀਰਾਂ ਦੇ ਜਜ਼ਬੇ ਨੂੰ ਸਲਾਮ ਆ। ਅਮਰਜੀਤ, ਸਮਾਂ ਤੇ ਤਕਰੀਬਨ ਤਕਰੀਬਨ ਦੋ ਮਹੀਨੇ ਦਾ ਪੰਧ ਆਪਣਾ ਲੰਘ ਚੱਲਿਆ ਵੈਸੇ ਇਸ ਇਲਾਕੇ ਦੇ ਵਿੱਚ। ਜੇ ਆਪਾਂ ਗੱਲ ਕਰੀਏ ਮਖੂ ਵਾਲੇ ਪਾਸੇ ਵੀ, ਜਿੱਥੇ ਅਸੀਂ ਲੋਕਾਂ ਨੂੰ ਸਹਿਯੋਗੀ ਬਣੇ ਆ, ਉੱਥੇ ਅਸੀਂ ਦੱਸਦੇ ਵੀ ਹੁੰਨੇ ਆ ਕਿ ਇਸ ਇਲਾਕੇ ਦੇ ਵਿੱਚ ਲੋੜ ਆ ਸਹਿਯੋਗ ਦੀ। ਦੋ ਦਿਨ ਤੋਂ ਆ ਜਿਹੜੀਆਂ ਸੇਵਾਵਾਂ ਵੇਖੀਆਂ ਹੁਣ, ਕਿਵੇਂ ਲੱਗ ਰਿਹਾ ਤੁਹਾਨੂੰ ਇਸ ਮੰਜ਼ਰ?
ਇੱਥੇ ਦੇਖੋ ਜੀ, ਇਹਨਾਂ ਦੇ ਕਹਿਣ ਦੇ ਮੁਤਾਬਕ ਝੋਨਾ ਲੱਗਾ ਸੀ।
ਹੂੰ ਦਿਖਦਾ ਨਹੀਂ, ਬੰਜਰ ਹੋਈ ਪਈ,
ਝੋਨਾ ਤਾਂ ਮੈਨੂੰ ਕਿਤੇ ਦਿਖਦਾ ਨਹੀਂ, ਮਾਸਾ ਵੀ ਨਹੀਂ ਦਿਖਿਆ, ਕੋਈ ਸੜਿਆ ਬੜਿਆ ਵੀ ਨਹੀਂ ਦਿਖਦਾ ਕਿ ਬੰ- ਜਿਸ ਤਰ੍ਹਾਂ ਝੋਨਾ ਲੱਗਾ ਉਹ ਸੜ ਗਿਆ ਤੇ ਕੁਝ ਹੋ ਗਿਆ। ਇਹ ਤੇ ਜਿਸ ਤਰ੍ਹਾਂ ਨਾ ਕਿ ਨੱਪਿਆ ਗਿਆ ਆ।
ਨੱਪਿਆ ਗਿਆ ਸਾਰਾ ਕੁਝ।
ਰੇਤ ਘੱਟ ਤੋਂ ਘੱਟ ਵੀ ਦੋ ਤੇ ਤਿੰਨ ਤਿੰਨ ਫੁੱਟ ਰੇਤ ਆ।
ਹੂੰ ਹੂੰ
ਤੇ ਆ ਮੇਰੇ ਖਿਆਲ ਨਾਲ ਤਿੰਨ ਘੰਟੇ ਹੋ ਗਏ ਟਰੈਕਟਰ ਲੱਗੇ ਨੂੰ, ਅਜੇ ਤਾਂ ਅੱਧਾ ਕਿੱਲਾ ਵੀ ਨਹੀਂ ਸਾਫ਼ ਹੋਇਆ ਤੇ ਸੱਤ ਟਰੈਕਟਰ ਅੱਠ ਨੇ।
ਹਾਂ ਸਵੇਰ ਤੋਂ ਲੱਗੇ ਹੋਏ ਆ, ਸਵੇਰ ਤੋਂ ਲੱਗੇ।
ਤੇ ਤੇ ਜੇ ਕੱਲਾ ਕਿਸਾਨ ਲੱਗਾ ਰਵੇ ਤਾਂ ਮੇਰੇ ਖਿਆਲ ਨਾਲ ਦਸ ਦਿਨ ਲੱਗ ਜਾਣਗੇ, ਉਹਨੇ ਪੱਧਰੀ ਨਹੀਂ ਹੋਣੀ।
ਹੂੰ ਹੂੰ ਨਹੀਂ ਪੱਧਰੇ ਨਹੀਂ ਹੋਣੇ।
ਨਾਲ ਤੇਲ ਕਿੱਥੋਂ ਪੂਰਾ ਕਰੂ? ਹੁਣ ਇਹਨਾਂ 'ਚ ਤੁਸੀਂ ਹਿਸਾਬ ਲਾ ਲਓ, ਸਾਰੀਆਂ ਟੈਂਕੀਆਂ ਫੁੱਲ ਨੇ।
ਹਾਂ ਬਿਲਕੁਲ। ਅਜੇ ਬੇੜੇ 'ਚ
ਇੱਕੋ ਗੱਲ ਕਹੀ ਹੈ ਕਿ ਇਹਨੂੰ ਸ਼ਾਮਾਂ ਤੱਕ ਕਰ ਦਿਓ।
ਅਜੇ ਬੇੜੇ 'ਚ ਹੋਰ ਵੀ ਟਰੈਕਟਰ ਆ ਰਹੇ ਆ, ਦੱਸ ਰਹੇ ਸੀ ਮਾਲ ਸਾਹਿਬ ਕਿ ਬੇੜੇ 'ਚ ਹੁਣ ਟਰੈਕਟਰ ਵੱਧਦੇ ਜਾਂਦੇ ਆ ਨਾ, ਕਿਉਂਕਿ ਸੇਵਾ ਚੱਲ ਪਈ।
ਹਾਂ, ਹੁਣ ਆਹ ਸਾਰੀ ਜ਼ਮੀਨ ਸਾਰੀ ਰੇਤਲੀ ਰੇਤ 'ਤੇ ਚੜੀ ਹੋਈ ਆ ਸਾਰੀ।
ਹੁਣ ਵੇਖੋ ਬਈ, ਜਿਵੇਂ ਅਕਾਲ ਵਾਲਿਆਂ ਨੇ, ਇਹ ਮਾਨ ਸਾਹਿਬ ਕਹਿਣ ਦੇ ਸੀ ਕਿ ਪਹਿਲੀ ਵਾਰੀ ਗੱਡੀ ਇੱਥੇ ਆਈ ਆ, ਡੀਜ਼ਲ ਵਾਲੀ ਗੱਡੀ ਆਈ ਆ, ਅਕਾਲ ਵਾਲੇ ਲੈ ਕੇ ਆਏ ਇੱਥੇ, ਹੁਕਮ ਕੀਤਾ
ਹਾਂ ਬਿਲਕੁਲ, ਦੂਰ ਤੱਕ। ਹੂੰ ਹਾਂ ਬਿਲਕੁਲ ਬਿਲਕੁਲ। ਇਹ ਵੀ ਕਹਿੰਦੇ ਕਿ ਰਿਕਾਰਡ ਕਾਇਮ ਕਰਦਾ ਮਾਲ ਸਾਹਿਬ, ਇਹ ਵੀ ਰਿਕਾਰਡ ਕਾਇਮ ਹੋ ਗਿਆ
ਆ ਇਤਿਹਾਸ ਦੇ ਵਿੱਚ ਰਿਕਾਰਡ, ਦਰਿਆਓਂ ਪਾਰ ਕਦੀ ਕੋਈ ਡੀਜ਼ਲ ਵਾਲੀ ਗੱਡੀ ਨਹੀਂ ਆਈ।
ਹੈਂ ਦਰਿਆ ਪਾਰ।
ਇਹ ਅਕਾਲ ਚੈਨਲ Akaal Aid
ਤੇ
ਅਕਾਲ ਚੈਨਲ ਵਾਲੇ ਲੈ ਕੇ
ਦਾ ਧੰਨਵਾਦ ਆ
ਨਹੀਂ ਨਹੀਂ ਫਰਜ਼।
ਆਏ।
ਰੰਧਾਵਾ ਸਾਹਿਬ, ਇਹਨਾਂ ਦੀ ਸਮੁੱਚੀ ਟੀਮ, ਕੈਮਰਾਮੈਨ ਆ ਵੀਰ ਜੀ ਪੰਪ ਨਾਲ।
ਸ਼ਾਰਦਾ ਪਾਵਰ ਪੁਆਇੰਟ ਵੀ ਕਹਿ ਦੋ।
ਹੂੰ ਹੂੰ ਹਾਂ ਹਾਂ
ਹਾਂਜੀ, ਸ਼ਰਦਾ ਪੰਪ, ਹਾਂ
ਹਾਂ, ਸ਼ਾਰਦਾ ਪਾਵਰ ਪੁਆਇੰਟ।
ਸ਼ਾਰਦਾ ਪਾਵਰ ਪਾਵਰ ਪੁਆਇੰਟ ਆ।
ਪੰਪ।
ਮੈਨੂੰ ਮੈਂ ਤੁਹਾਨੂੰ ਜ਼ਿਕਰ ਕਰ ਦਿੰਦਾ, ਇਹਨਾਂ ਦੇ ਜਿਹੜੇ ਮਾਲਕ ਆ ਨਾ, ਇੱਧਰਲੇ ਪਾਸੇ ਆ ਜਾਓ ਜਨਾਬ ਸਾਰੇ ਜਾਣੇ। ਮੈਂ ਇਹਨਾਂ ਨਾਲ ਵੈਸੇ ਹੀ ਗੱਲ ਕੀਤੀ ਇੱਕ ਦਿਨ, ਮੈਂ ਕਿਹਾ ਭਾਈ ਸਾਹਿਬ ਜੀ ਸਾਨੂੰ ਗੱਡੀ ਦੀ ਲੋੜ ਆ।
ਹਾਂਜੀ
ਕਹਿੰਦੇ ਕਾ ਚਾਹੀਦੇ ਕੀ ਆ? ਮੈਂ ਕਿਹਾ ਤੇਲ ਸੇਵਾ ਵਾਸਤੇ ਲੈ ਕੇ ਜਾਣਾ।
ਹਾਂਜੀ
ਜਦੋਂ ਮੈਂ ਸੇਵਾ ਦੀ ਗੱਲ ਕੀਤੀ, ਕਹਿੰਦੇ ਕਿਹੜੇ ਪਾਸੇ ਲੈ ਕੇ ਜਾਣਾ?
ਹਾਂਜੀ
ਮੈਂ ਕਿਹਾ ਕਿ ਜਦੋਂ ਪਾਣੀ ਆਇਆ ਵਾ ਹੜ੍ਹ ਪੀੜਤਾਂ, ਤੇ ਸਾਗਰ ਆ ਵੀਰ ਦਾ ਨਾਮ ਜੀ ਉਹਨਾਂ ਦਾ ਨਾ,
ਹਾਂਜੀ
ਹਾਂਜੀ ਹਾਂਜੀ, ਸਾਗਰ ਭਾਜੀ, ਸਾਗਰ ਸੇਠੀ।
ਸਾਗਰ ਸਾਗਰ ਹਨਾ, ਤੇ ਉਹਨਾਂ ਦੀ ਗੱਡੀ ਆਏ।
ਹਾਂਜੀ,
ਮੈਨੂੰ ਕਹਿੰਦੇ ਵੀਰ ਜੀ ਤੁਸੀਂ ਲੈ ਜਿਓ।
ਹਾਂਜੀ,
ਤੇ ਕੱਲ ਨਾ ਕੁਦਰਤੀ ਗੱਲ ਸੀ ਕਿ ਡਰਾਈਵਰ ਸਾਹਿਬ ਨਾ ਪਹੁੰਚੇ ਜਦੋਂ ਆਪਾਂ ਤੁਰਨ ਲੱਗੇ, ਤੇ ਮੈਨੂੰ ਕਹਿੰਦੇ ਕਿ ਯਾਰ ਡਰਾਈਵਰ ਨਹੀਂ ਆਏ ਭਾਈ ਸਾਹਿਬ, ਹੁਣ ਕੀ ਕਰੀਏ? ਤੇ ਮੈਂ ਕਿਹਾ ਸਾਡੇ ਕੋਲ ਡਰਾਈਵਰ ਸਾਡਾ ਬਹੁਤ ਘੈਂਟ ਆ, ਇੱਧਰਲੇ ਪਾਸੇ ਭਾਵੇਂ ਗੱਡੀ ਤੇ ਚਾੜ ਦੋ।
ਆਪਣਾ ਆਪਣੇ ਭਾਜੀ
ਇਹ ਸਾਡੀ ਪਤਾ ਟੀਮ ਕੀ ਕਹਿੰਦੀ ਹੁੰਦੀ ਆ ਕਿ ਜੇ ਜਹਾਜ਼ ਵੀ ਆ ਜੇ ਨਾ ਤੇ ਅਮਰਜੀਤ ਸਿੰਘ ਨੇ ਜਹਾਜ਼ ਵੀ ਚਲਾ ਲੈਣਾ।
ਤੇ ਉਹ ਵੀ ਚਲਾ ਲਾ।
ਤੇ ਕੱਲ ਫਿਰ ਪਹਿਲੇ ਦਿਨ ਆਖਿਆ ਕਿ ਚੱਲ ਜਵਾਨਾ ਕੋਈ ਗੱਲ ਨਹੀਂ, ਉਹ ਗੱਡੀ ਲੈ ਕੇ ਆਪਾਂ ਪਹੁੰਚੇ ਸੀ, ਵਧੀਆ ਲੱਗਾ।
ਹਾਂਜੀ ਹਾਂਜੀ
ਮਾਲ ਸਾਹਿਬ ਇਸ ਇਲਾਕੇ 'ਚ ਤੁਸੀਂ ਕਿਹਾ ਕਿ ਅੱਜ ਪਹਿਲੇ ਦਿਨ
ਪਹਿਲੀ ਵਾਰੀ
ਹਾਂਜੀ,
ਪੈਲੀ ਦੇ ਵਿੱਚ ਤੇਲ ਪਾਉਣ ਵਾਸਤੇ
ਉਹ ਵੀ ਤੇਲ ਡੀਜ਼ਲ ਵਾਲੀ
ਗੱਡੀ ਆਈ,
ਡੀਜ਼ਲ ਵਾਲੀ ਗੱਡੀ
ਸ਼ਾਰਦਾ ਪਾਵਰ
ਗੱਡੀ
ਪਹੁੰਚੀ ਹੈ।
ਪੁਆਇੰਟ
ਪਹੁੰਚੀ ਡੀਜ਼ਲ ਵਾਲੀ।
ਹਾਂ
ਉਹਦਾ ਡੀਜ਼ਲ ਤੇ ਬਥੇਰਾ ਪਾਉਂਦਾ ਡਰਮਾਂ ਰਾਹੀਂ, ਪਰ ਡੀਜ਼ਲ ਵਾਲੀ ਗੱਡੀ ਪਹਿਲੀ ਵਾਰੀ ਪਹੁੰਚੀ, ਉਹ ਵੀ ਬੇੜੀ ਦੇ ਰਾਹੀਂ ਲੱਦ ਕੇ।
ਆਉਂਦਾ, ਹਾਂ ਛੋਟਾ ਪੰਪ ਕਹਿ ਸਕਦੇ ਹਾਂ, ਚੱਲਦਾ ਫਿਰਦਾ ਪੰਪ ਆ।
ਹਾਂ, ਛੋਟਾ ਪੰਪ ਜਿਹੜਾ ਦਰਿਆਓਂ ਪਾਰ ਪਹੁੰਚਾ।
ਹਾਂ ਹਾਂ ਬਿਲਕੁਲ,
ਇਹਨਾਂ ਲੋਕਾਂ ਦੀ, ਛੋਟੇ ਜ਼ਿਮੀਂਦਾਰਾਂ ਦੀ ਪੈਲੀ ਪੱਧਰ ਕਰ ਰਹੇ। ਫਿਰ ਮੇਰੀ ਅਪੀਲ ਆ ਅਕਾਲ ਚੈਨਲ ਨੂੰ, Akaal Aid ਨੂੰ, ਸਮੁੱਚੇ ਐਨ ਆਰ ਆਈਆਂ ਨੂੰ, ਇਹਨਾਂ ਦਾ ਸਹਿਯੋਗ ਕਰੀਏ।
ਸਹਿਯੋਗ ਕਰਨ ਇਹਨਾਂ ਦਾ, ਫਿਰ ਗੱਡੀ ਲੈ ਕੇ ਜਾਈਏ। ਆਹੋ,
ਤੇਲ ਦੀ ਤੇ ਹਾਂ, ਤੇਲ
ਇਹ ਗੱਡੀ ਆਉਂਦੀ ਰਵੇ,
ਗੱਡੀ ਆਉਂਦੀ ਰਵੇ, ਅਕਾਲ ਵਾਲਿਆਂ ਦੇ ਨਾਲ ਸਹਿਯੋਗ ਕਰਦੇ ਰਹਿਣ।
ਦੀ ਬੜੀ ਪ੍ਰੋਬਲਮ ਹੈ।
ਸਹਿਯੋਗ ਕਰਿਆ।
ਜੇ ਬੇਨਤੀ ਆ ਵੀ ਜੇ ਤੁਸੀਂ ਚੱਲਦੇ ਟਰੈਕਟਰ, ਜੇ ਟਰੈਕਟਰ ਪੰਦਰਾਂ ਵੀਹ ਦਿਨ ਲਗਾਤਾਰ ਚੱਲ ਗਏ, ਇੱਧਰ ਕਿਸੇ ਕਿਸਾਨ ਦੀ ਪੈਲੀ ਨਹੀਂ ਰਹਿਣੀ, ਸਾਰਿਆਂ ਦੀ ਪੱਧਰ ਹੋ ਜਾਣੀ।
ਹਾਂ
ਇਹ ਰੁਕਣਗੇ ਟਰੈਕਟਰ ਤੇ ਤੇਲ ਤੋਂ ਰੁਕਣਗੇ, ਤੇਲ ਦੀ ਤੁਹਾਡੇ ਹੱਥ ਬਾਂਹ ਆ।
ਅੱਛਾ, ਕਣਕ ਦੀ ਬਿਜਾਈ ਮਾਲ ਸਾਹਿਬ ਕਿੰਨੇ ਦਿਨਾਂ ਦੇ ਵਿੱਚ ਹੋਣੀ ਆ ਜਿਹੜੀ ਕਣਕ ਦੀ ਬਿਜਾਈ ਆ? ਹੁਣ
ਕਣਕ ਦੀ ਬਿਜਾਈ ਸ਼ੁਰੂ ਸਟਾਰਟਿੰਗ ਹੋ ਗਈ ਆ, ਹੌਲੀ ਹੌਲੀ ਉਹਨੇ ਤੇਜ਼ੀ ਫੜ ਲੈਣੀ ਆ।
Starting ਹੋ ਚੁੱਕੀ ਆ। ਹਾਂ ਹਾਂ
ਆ ਜਿੱਥੇ ਆਪਾਂ ਖਲੋਤੇ ਆ, ਬੜੇ ਜ਼ੋਰ ਨਾਲ ਲੱਗਾਂਗੇ, ਵੀਹਾਂ ਦਿਨਾਂ ਤੋਂ ਪਹਿਲਾਂ ਬਿਜਾਈ ਨਹੀਂ ਹੋ ਸਕਦੀ।
ਅੱਛਾ, ਪਹਿਲਾਂ ਪੱਧਰੀ ਹੋਣੀ ਆ, ਫਿਰ ਇਹਨੂੰ ਵਾਹੁਣਾ ਵਾ, ਫਿਰ ਪਾਣੀ।
ਪਹਿਲਾਂ ਪੱਧਰੀ, ਫਿਰ ਇਹਨੂੰ ਪਾਣੀ ਲਾਉਣਾ, ਵਾਹ ਕੇ ਪਾਣੀ ਲਾ ਕੇ ਫਿਰ ਵੱਤਰ ਆਉਣ ਦੇ ਕਣਕ ਦੀ ਬਿਜਾਈ ਹੋਣੀ। ਜੇ ਆਪਾਂ ਮਤਲਬ ਤੇਲ ਦੀ ਸੇਵਾ ਕਰਦੇ, ਟਰੈਕਟਰ ਬਹੁਤ ਜ਼ਿਆਦਾ ਡਾਹ ਕੇ ਇੱਥੋਂ ਆਪਾਂ ਜਿਹੜੇ ਕਿਸਾਨਾਂ ਦੀ ਪੈਲੀ ਪੱਧਰ ਕਰਦੇ, ਅੱਜ ਤੋਂ ਵੀਹਾਂ ਦਿਨਾਂ ਨੂੰ ਕਣਕ ਬੀਜ ਲੈਣ, ਕਣਕ ਮੁੜ ਕੇ ਦਿਨੋਂ ਦਿਨ ਪਛੇਤਰੀ ਹੁੰਦੀ ਜਾਣੀ। ਤੇ ਇਹਨਾਂ ਦਾ ਮਤਲਬ ਜਿਹੜਾ ਕੋਈ ਨਾ ਕੋਈ ਇਹਨਾਂ ਦੇ ਪੇੜ ਪੱਲੇ ਕਿਸਾਨਾਂ ਦੇ ਪੈ ਜੇ।
ਜਿੱਥੇ ਵੀ ਸਾਡੀ ਆਵਾਜ਼ ਸੁਣਦੇ ਹੋ, ਅਦਾਰੇ ਅਕਾਲ ਚੈਨਲ ਦੀ ਆਵਾਜ਼ ਸੁਣਦੇ ਹੋ, Akaal Aid ਦੀ ਆਵਾਜ਼ ਸੁਣਦੇ ਹੋ, ਵੀਰ ਪਲਵਿੰਦਰ ਸਿੰਘ ਮਾਹਲ ਦੀ ਆਵਾਜ਼ ਸੁਣਦੇ ਹੋ, ਤੇ ਆਓ ਇਹਨਾਂ ਪਿੰਡਾਂ ਵਾਲੇ ਪਾਸੇ ਘੁੰਮੀਏ। ਇਹਨਾਂ ਪਿੰਡਾਂ ਨੂੰ ਅੱਜ ਤੁਹਾਡੇ ਸਹਿਯੋਗ ਦੀ ਲੋੜ ਆ, ਅਸੀਂ ਸਹਿਯੋਗੀ ਬਣ ਕੇ ਪਹੁੰਚ ਜਾਂਦੇ ਆ। ਆ ਤੁਸੀਂ ਵੇਖ ਸਕਦੇ ਹੋ ਮੰਜ਼ਰ, ਅੱਜ ਸਵੇਰ ਦੇ ਟਰੈਕਟਰ ਇਸ ਪੈਲੇ ਚੱਲੇ ਸੀ ਜਸਪਾਲ ਵੀਰ ਜੀ, ਤਕਰੀਬਨ ਅੱਧੇ ਕਿੱਲੇ ਤੋਂ ਵੱਧ ਦੀ ਜਿਹੜੀ ਆ ਨਾ ਅ, ਰੇਤਾ ਦੀ ਖਿਚਾਈ ਹੋ ਚੁੱਕੀ ਆ ਤਕਰੀਬਨ। ਜੇ ਆਪਾਂ ਗੱਲ ਕਰੀਏ, ਛੋਟਾ ਜ਼ਿਮੀਂਦਾਰ ਆ, ਦੋ ਤੋਂ ਤਿੰਨ ਦਿਨ ਹਰ ਜ਼ਮੀਨ ਦੇ ਵਿੱਚ ਲੱਗ ਹੀ ਜਾਂਦੇ ਆ। ਦੋ ਤਿੰਨ ਦਿਨ ਦੇ ਤੋਂ ਬਾਅਦ ਫਿਰ ਵਾਹੁਣੀ ਆ ਜ਼ਮੀਨ, ਫਿਰ ਬੀਜ ਚਾਹੀਦਾ, ਖਾਦ ਚਾਹੀਦੀ ਆ, ਬਹੁਤਾਤ ਲੋੜਾਂ ਵਾ ਇਹਨਾਂ ਲੋਕਾਂ ਨੂੰ। ਆਪਣਾ ਸਹਿਯੋਗ ਬਣਾ ਕੇ ਰੱਖਿਓ ਇਹਨਾਂ ਪਿੰਡਾਂ ਦੇ ਵਿੱਚ। ਸਾਨੂੰ ਜੇ ਕਿ ਤੁਸੀਂ ਕਿਤੇ ਵੀ ਵੇਂਹਦੇ ਹੋ, ਤੁਸੀਂ ਜੇ ਇਹਨਾਂ ਪਿੰਡਾਂ 'ਚ ਵੇ- ਆਉਣਾ ਚਾਹੁੰਦੇ ਹੋ, ਚੁਹੱਤਰ ਦਸ ਤੇਰਾਂ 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 ਨੰਬਰ ਆ, ਸੰਪਰਕ ਕਰਿਓ, ਤੁਹਾਨੂੰ ਇਹਨਾਂ ਵੀਰਾਂ ਨੂੰ ਆਣ ਕੇ ਖੁਦ ਮਿਲਾਵਾਂਗੇ। ਗੱਗੋਮਾਹਲ ਪਿੰਡ 'ਚ ਪਹੁੰਚ ਜਾਓ, ਗੱਗੋਮਾਹਲ ਅੱਡੇ ਦੇ ਉੱਤੇ ਇਹਨਾਂ ਵੀਰਾਂ ਨੇ ਕੈਂਪ ਲਾਇਆ ਹੋਇਆ ਵਾ ਤੇ ਆਪ ਲੈ ਕੇ ਤੁਹਾਨੂੰ ਇੱਥੇ ਪਹੁੰਚ ਜਾਂਦੇ ਆ। ਗੱਗੋਮਾਹਲ ਅੱਡਾ ਵਾ ਅਜਨਾਲੇ ਦੇ ਲਾਗੇ, ਉੱਥੇ ਪਹੁੰਚ ਜਾਓਗੇ ਤੇ ਵੀਰ ਲੈ ਕੇ ਆ ਜਾਣਗੇ। ਸਾਡਾ ਨੰਬਰ ਚੁਹੱਤਰ ਦਸ ਤੇਰਾਂ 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 ਉੱਤੇ ਮੈਸੇਜ ਛੱਡ ਦਿਓ, ਇਹਨਾਂ ਵੀਰਾਂ ਦੇ ਨਾਲ ਤੁਹਾਡਾ ਸੰਪਰਕ ਕਰਾ ਦਾਂਗੇ। ਜਰੂਰ ਤੁਸੀਂ ਪਹੁੰਚਿਓ। ਅਸੀਂ ਵੀ ਸਹਿਯੋਗੀ ਬਣੇ ਹੋਏ ਆ ਇਹਨਾਂ ਵੀਰਾਂ ਦੇ ਸਹਿਯੋਗੀ ਬਣ ਕੇ, ਤੇ ਪੰਪ ਵਾਲੇ ਸਾਗਰ ਭਾਜੀ, ਉਹਨਾਂ ਦਾ ਧੰਨਵਾਦ ਕਰਦੇ ਆ ਇਸ ਟਾਈਮ ਦੇ ਉੱਤੇ, ਜਿਹੜੇ ਵੀਰਾਂ ਨੇ ਗੱਡੀ ਵੀ ਸਾਨੂੰ ਦੇ ਦਿੱਤੀ ਆ। ਉਹ ਕਹਿੰਦੇ ਕਿ ਜਿੰਨੇ ਦਿਨ ਮਰਜ਼ੀ ਗੱਡੀ ਵੀ ਰੱਖ ਲਓ। ਉਹਨਾਂ ਵੀਰਾਂ ਦਾ ਸਪੈਸ਼ਲ ਤੌਰ ਤੇ ਧੰਨਵਾਦ ਵੀ ਆ। ਤੁਹਾਡੇ ਸਹਿਯੋਗ ਦੇ ਨਾਲ ਅਸੀਂ ਟੈਂਕੀ ਭਰ ਕੇ ਤੁਰ ਪੈਂਦੇ ਆ ਤੇ ਅਗਲੇ ਪਾਸੇ ਵੰਡ ਆਉਂਦੇ ਆ। ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਜੁੜੇ ਰਹੋ ਅਕਾਲ ਚੈਨਲ ਦੇ ਨਾਲ, Akaal Aid ਦੇ ਨਾਲ, ਤੇ ਨਾਲ ਇਹ ਸੇਵਾਵਾਂ ਜਾਰੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।